ਹੂੰ ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਗੱਲ ਕਹੀ ਕਿ ਇੱਕ ਗੱਲ ਜ਼ਰੂਰ।
ਵੀਰ ਯਾਰ, ਕੁਝ ਸਵਾਲ ਆ ਹਨਾ, ਅੱਸੀ ਸਾਲ ਹੋ ਗਏ ਆ। ਮੈਨੂੰ ਨਾ ਬੜੇ ਲੋਕ ਨਾ ਇਹ ਚੀਜ਼ ਤੋਂ ਕੁਐਸਚਨ ਕਰਦੇ ਆ ਕਿ ਡਾਕਟਰ ਤੂੰ ਐ ਨਾ ਕਹਿ, ਨੈਗੇਟਿਵ ਨਾ ਹੋ। ਮੈਂ ਕਦੀ ਨੈਗੇਟਿਵ ਨਹੀਂ ਹੁੰਦਾ ਮੇਰੇ ਭਰਾ, ਪਰ ਗੱਲ ਕਿ ਯਾਰ ਕਦੋਂ ਤੱਕ ਜਰਾਂਗੇ, ਕਦੋਂ ਤੱਕ ਅਸੀਂ ਜੇ ਅਸੀਂ ਬੋਲੇ ਨਾ ਤੇ ਫਿਰ ਇਹ ਕਦੋਂ ਖਤਮ ਹੋਊਗਾ?
ਹੂੰ
ਜੇ ਬੋਲਾਂਗੇ ਤੇ ਕੋਈ ਸ਼ਾਇਦ ਰੈਗੂਲੇਸ਼ਨਸ, ਕੋਈ ਐਸੀਆਂ ਚੀਜ਼ਾਂ ਬਣਨਗੀਆਂ ਕਿ ਦੁਬਾਰਾ ਇਹ ਨਾ ਹੋਵੇ। ਬੜਾ ਈਜ਼ੀ ਆ, ਤੁਸੀਂ ਡੈਮ ਬਣਾਤੇ, ਡੈਮ ਦੇ ਵਿੱਚ ਤੁਸੀਂ ਪਾਣੀ ਸਟੋਰ ਕਰ ਲਿਆ, ਤੁਹਾਡੇ ਕੋਲ ਅੱਗੇ ਰਾਹ ਹੀ ਨਹੀਂ ਹੈਗਾ ਕਿ ਉਹ ਪਾਣੀ ਕਿੱਧਰ ਦੀ ਕੱਢਣਾ, ਤੇ ਤੁਸੀਂ ਪਿੰਡਾਂ ਦੇ ਪਿੰਡ ਡੁਬੋਤੇ।
ਹੂੰ ਹੂੰ
ਇਹਦਾ ਮਤਲਬ ਤੁਸੀਂ ਡੈਮ ਹੀ ਇਸ ਲਈ ਬਣਾਏ ਕਿ ਕਿੱਦਣ ਕਿੱਦਣ ਪਿੱਛੋਂ ਪਾਣੀ ਚੜ੍ਹੇ, ਕਿੱਦਣ ਮੀਂਹ ਆਵੇ, ਅਸੀਂ ਡੈਮ ਛੱਡੀਏ ਤੇ ਲੋਕਾਂ ਨੂੰ ਡੁਬੋ ਦਈਏ, ਰਾਈਟ? ਸੋ ਸੋ ਇਹਦਾ ਪਰਪਸ ਕੀ ਹੈ ਡੈਮਸ ਦਾ, ਮੈਨੂੰ ਦੱਸੋ, ਜੇ ਤੁਸੀਂ ਪ੍ਰੋਪਰ ਕਨਾਲ ਸਿਸਟਮ ਨਹੀਂ ਲਾ ਸਕੇ।
ਹੂੰ
ਸਾਨੂੰ ਪੰਜਾਬ ਚਾਹੁੰਦੇ ਆ ਜੀ ਤੁਹਾਡਾ ਇੱਥੇ ਪਾਣੀ ਖਤਮ ਹੋ ਜਾਣਾ, ਉਹ ਸਾਡਾ ਤੇ ਪੰਜਾਬ ਤੁਸੀਂ ਰੋੜਤਾ ਪਾਣੀ ਨਾਲ।
ਹੂੰ
ਇਹੋ ਹੀ ਪਾਣੀ ਦੇ ਪ੍ਰੋਪਰ ਕਨਾਲਸ ਬਣੇ ਹੁੰਦੇ, ਪ੍ਰੋਪਰ ਤੁਸੀਂ ਜਿਹੜਾ ਸੀਵੇਜ ਸਿਸਟਮ ਬਣਾਇਆ ਹੁੰਦਾ ਤੇ ਇਹ ਕੁਝ ਨਹੀਂ ਹੋਣਾ ਸੀ। ਸੋ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਲੋਕ ਸਮਝਦੇ ਆ ਪੰਜਾਬ 'ਚ ਹੀ, ਪੰਜਾਬ 'ਚ ਨਹੀਂ, ਇਹ ਸਾਰੀ ਪ੍ਰੋਬਲਮ ਸਾਰੇ ਇੰਡੀਆ ਦੀ ਆ।
ਹੂੰ
ਜਿੰਨੀ ਕਰਪਸ਼ਨ ਇੱਕ ਸਰਕਾਰ ਦੀ ਨਹੀਂ। ਕਈ ਵਾਰੀ ਲੋਕ ਇਹ ਸੋਚਦੇ ਯਾਰ ਕਿਸੇ ਇੱਕ ਇੱਕ ਨੋ, ਅੱਸੀ ਸਾਲ ਦੇ ਵਿੱਚ ਜਿਹੜੀ ਕਰਪਸ਼ਨ ਹੋਈ ਆ ਨਾ ਇਸ ਦੇਸ਼ ਦੇ ਵਿੱਚ, ਅੱਜ ਬਾਹਰ ਆਉਣ ਡਈ ਆ।
ਹੂੰ ਹੂੰ।
ਸਾਰੇ ਇੰਡੀਆ ਦੇ ਵਿੱਚ ਪੂਰੇ drainage system, sewage system poor ਆ, ਕਨਾਲ ਸਿਸਟਮ ਪੰਜਾਬ ਵਰਗੀਆਂ ਸਟੇਟਾਂ 'ਚ ਇਹਨਾਂ ਨੇ ਇੱਕ ਵੀ ਚੀਜ਼ ਜੋ ਗੋਰਾ ਛੱਡ ਗਿਆ ਸੀ।